ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਹੁਣ ਮੈਨੂੰ ਹਰ ਬਲੌਗ 'ਚ ਹਰ ਰੋਜ਼ ਮੈਨੂੰ ਸਭ ਤੋਂ ਪਹਿਲੀ ਕਲਿੱਪ 'ਚ ਆਵਾਜ਼ ਰਿਕਾਰਡ ਕਰਨੀ ਪੈਂਦੀ ਹੈ, ਕਿਉਂਕਿ ਸ਼ੁਰੂਆਤ 'ਚ ਮੇਰਾ ਫੋਨ ਹੁਣ ਚੱਲਦਾ ਹੀ ਨਹੀਂ ਹੈਗਾ, ਆਵਾਜ਼ ਹੀ ਨਹੀਂ ਆਉਂਦੀ। ਅਤੇ ਇੱਧਰ ਅਬੂ ਤਿਆਰ ਹੋ ਕੇ ਗੱਡੀ ਵੱਲ ਨੂੰ ਭੱਜ ਰਿਹਾ, ਦੇਖੋ ਕਿਵੇਂ ਫਟਾਫਟ ਭੱਜ ਰਿਹਾ ਵੀ ਮੈਂ ਜਾ ਕੇ ਟਾਕੀ ਖੋਲ੍ਹ ਕੇ ਵਿੱਚ ਬਹਿ ਜਾ, ਕਿਉਂਕਿ ਅੱਜ ਚੱਲਿਆ ਇਹ ਆਪਦੇ ਨਾਨਕਿਆਂ ਨੂੰ। ਫੇਰ ਇਹ ਹੁਣ ਮੈਂ ਇਹਨੂੰ ਕਹਿ ਰਹੀ ਸੀਗੀ ਵੀ ਤੂੰ 15 ਕੁ ਦਿਨ ਬਾਅਦ ਰੈਡੀ ਹੋ ਜਾਂਦਾ ਨਾਨਕੇ ਜਾਣ ਨੂੰ, ਤੂੰ ਟਿੱਕੇ ਬਹਿ ਜਿਆ ਕਰ ਆਪਦੇ ਘਰੇ। ਅੱਜ ਫੇਰ ਤੂੰ ਘੁੰਮੇ ਘੁੰਮੇ ਕਰਨ ਚੱਲਿਆ, ਤਾਂ ਹੀ ਤੂੰ ਸਾਰੀ ਦਿਹਾੜੀ ਗੱਡੀ ਦੇ ਸਿਰਹਾਣੇ ਬੈਠਾ ਰੋਈ ਜਾਂਦਾ ਏ। ਅਤੇ ਅੱਜ ਮੇਰੀ ਦਰਾਣੀ ਚੱਲੀ ਆ ਪੇਕਿਆਂ ਨੂੰ, ਪੇਕਿਆਂ 'ਚ ਉਹਨਾਂ ਦਾ ਆਪਣਾ ਹੀ ਕੋਈ ਕੰਮ ਸੀਗਾ, ਫੇਰ ਅੱਜ ਇਸ ਕਰਕੇ ਉਹਨਾਂ ਨੂੰ ਦੁਬਾਰਾ ਜਾਣਾ ਪੈ ਗਿਆ। ਅਤੇ ਮਤਲਬ ਉਹ ਦੱਸ ਨਹੀਂ ਸਕਦੇ ਕਿਉਂਕਿ ਉਹਨਾਂ ਦਾ ਆਪਣਾ ਕੰਮ ਸੀ।
ਮੈਂ ਚੱਲੀ ਹਾਂ ਹੁਣ ਉੱਧਰ, ਜਿਹੜੇ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਦੇਖੇ ਹੋਣੇ, ਉਹ ਬੀਬੀ ਉਹਨਾਂ ਦੇ, ਮਤਲਬ ਵੀ ਸਮਝ ਤੁਹਾਨੂੰ ਤਾਂ ਹੀ ਆਊਗਾ। ਵੈਸੇ ਅਸੀਂ ਦੋਨੇ ਭੈਣਾਂ ਦੀ ਤਰ੍ਹਾਂ ਹੀ ਉਹ ਸਮਝਦੀਆਂ ਇੱਕ ਦੂਜੇ ਨੂੰ, ਮਤਲਬ ਬਸ ਇਸ ਕਰਕੇ ਲੱਗਦੇ, ਪਰ ਉਹ ਬੀਬੀ ਦੀ ਭੈਣ ਦੇ ਭੂਆ ਦੀ ਕੁੜੀ ਦੇ ਪੋਤ ਨੂੰ ਹੈ। ਤੁਹਾਨੂੰ ਅੱਗੇ ਤੋਂ ਅੱਗੇ ਰਿਸ਼ਤੇਦਾਰੀ ਹੈ, ਸਮਝ ਨਹੀਂ ਆਉਣਾ, ਹੈ ਰਿਸ਼ਤੇਦਾਰੀ ਹੈ, ਪਰ ਅਸੀਂ ਦੋਨੇ ਇੱਕ ਦੂਜੇ ਨਾਲ ਭੈਣਾਂ ਦੀ ਤਰ੍ਹਾਂ ਪਿਆਰ ਆ। ਤਾਂ ਮੈਨੂੰ ਦੋ ਵਾਰ ਫੋਨ ਆ ਲਿਆ ਸਵੇਰ ਦਾ ਵੀ ਦੀਦੀ ਆ ਜਾਓ ਸੰਗਤਰੇ ਲੈ ਜਾਓ, ਉਹਨਾਂ ਦੇ ਸੰਗਤਰੇ ਲੱਗੇ ਹੋਏ ਨੇ ਵੀ ਤਾਂ ਕਰਕੇ ਫਿਰ ਉਹਨਾਂ ਦੇ ਸੰਗਤਰੇ ਲੱਗੇ ਹੋਏ ਨੇ। ਕਹਿੰਦੀ ਦੀਦੀ ਆ ਜਾਓ ਸੰਗਤਰੇ ਲੈ ਜਾਓ, ਵੀ ਨਹੀਂ ਖਤਮ ਹੋ ਜਾਣੇ, ਕਿਉਂਕਿ ਸਾਨੂੰ ਪਤਾ ਨਹੀਂ ਤਾਂ ਵੀ ਉਹਨਾਂ ਦੇ ਸੰਗਤਰੇ ਲੱਗੇ ਹੋਏ ਆ, ਤਾਂ ਕਰਕੇ ਅਸੀਂ ਉਹਨਾਂ ਦੇ ਹੁਣ ਸੰਗਤਰੇ ਲੈਣ ਚੱਲੇ ਹਾਂ। ਮੈਂ ਤੇ ਉੱਧਰ ਮਾਸੀ ਜੀ ਮੇਰੇ ਨਾਲ ਚੱਲੇ ਨੇ, ਕਿਉਂਕਿ ਮਨਦੀਪ ਚਲੀ ਗਈ ਆਪਦੇ ਪੇਕਿਆਂ, ਉਹਨਾਂ ਦੀ ਭੂਆ ਦੀ ਕੁੜੀ ਨੇ ਬਾਹਰ ਨੂੰ ਜਾਣਾ, ਉਹਦਾ ਸਮਾਨ ਸਮੂਨ ਦਵਾਉਣ। ਉਹਨਾਂ ਦਾ ਫੋਨ ਆਇਆ ਸੀਗਾ ਵੀ ਸ਼ੋਪਿੰਗ ਕਰਵਾ ਜਾਓ ਦੀਦੀ, ਤਾਂ ਕਰਕੇ ਉਹ ਚਲੇ ਗਏ। ਕੱਲ੍ਹ ਉਹ ਇੱਥੇ ਆਉਣਗੇ, ਕੱਲ੍ਹ ਉਹ ਬੁਲਾਏ ਨੇ ਭੂਆ ਦੀ ਕੁੜੀ, ਅਤੇ ਅੱਜ ਉਹਨਾਂ ਨੂੰ ਸ਼ੋਪਿੰਗ ਕਰਾਉਣ ਗਈ ਹੋਈ ਹੈ। ਅਤੇ ਮੈਂ ਹੁਣ ਮਾਸੀ ਨੂੰ ਲੈ ਕੇ ਚੱਲੀ ਹਾਂ, ਕਿਉਂਕਿ ਮੰਮੀ ਦਾ ਧਰਿਆ ਹੋਇਆ ਸਾਗ, ਫਿਰ ਪਿੱਛੇ ਤੇ ਦੇਖਣ ਵਾਲਾ ਕੋਈ ਨਹੀਂ ਹੈਗਾ। ਬਸ ਮੈਂ ਵੀ ਅਸੀਂ 1.5 ਘੰਟਾ ਲਾ ਕੇ ਆਵਾਂਗੇ, ਯੂ ਵੀ ਉਹਨਾਂ ਦੇ ਆਉਣ ਤੇ ਪਹਿਲਾਂ ਪਹਿਲਾਂ ਆ ਜਾਵਾਂਗੇ। ਮੈਂ ਜਾ ਰਹੀ ਹਾਂ, ਮੇਰੇ ਤਾਂ ਹਜੇ ਮੈਸੇਜ ਆਇਆ ਹੀ ਨਹੀਂ।
ਚੱਪਲੀਆਂ ਪਾ ਲੈ, ਪੈਰ ਪੱਕ ਜਾਣਗੇ।
ਨਹੀਂ, ਆਰਾਮ ਆ ਰਿਹਾ, ਪੈਰ ਨਾ ਬੁਰਾ ਲੱਗਦਾ ਹੈ ਚੱਪਲਾਂ 'ਚ।
ਨਾ ਕਿਹਨਾਂ ਦੇ ਜਾਣਾ? ਮੈਂ ਕਿਹਾ
ਮੈਂ ਉਹਨਾਂ ਦੇ ਚੱਲੀ ਆ, ਸੁਖਜਿੰਦਰ ਉਹਨਾਂ ਦੇ ਸੰਗਤਰੇ ਲੈਣ। ਹੁਣ ਮੈਂ ਹਰ ਮਾਸੀ ਜੀ ਉਹ ਚੱਲੇ ਦੋਨੇ, ਕਿਉਂਕਿ ਐਮਰਜੈਂਸੀ ਹੈ, ਸੰਗਤਰੇ ਖਤਮ ਹੋ ਜਾਣੇ ਸਾਡੇ। ਨਹੀਂ ਤਾਂ 2-4 ਦਿਨ ਠਹਿਰ ਕੇ ਜਿੱਦਣ ਟਾਈਮ ਮਿਲਦਾ ਉਦਣ ਵੀ ਜਾਂਦੇ ਹਨਾ। ਵੀ ਹੁਣ ਬਸ ਛੇਤੀ 'ਚ ਚੱਲੇ ਆਪਾਂ ਹਨਾ, ਜਲਦੀ ਜਲਦੀ ਬੱਚਿਆਂ ਦੇ ਸਕੂਲ ਜਾਣ ਤੋਂ ਪਹਿਲਾਂ ਅਸੀਂ ਮੁੜਨਾ। ਜੀ ਅਸੀਂ ਪਹੁੰਚ ਗਏ ਘਰ। ਇੱਧਰ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਵੀ ਨਹੀਂ ਆਪਾਂ ਤੇ ਆ ਹੁੰਦਾ ਹਨਾ ਹੁਣ। ਹਾਏ ਇਹ ਕੁੱਤੇ ਵਾਲੀ
ਹੁਣ ਮੈਂ ਤਾਂ ਸਵੇਰੇ ਆ ਜਾਣਾ। ਮੈਂ ਤਾਂ ਸਵੇਰੇ ਆ ਜਾਣਾ। ਇਹ ਆਪਣੇ ਕੁੱਤਿਆਂ ਕਰਕੇ ਹੈ, ਇਹਨੂੰ ਐ ਵੀ ਉਹ ਨਾ ਫੜਨ ਉਹ ਛੋਟੇ
ਇਹ ਦੇਖ, ਖੜ ਜਾ ਖੜ ਜਾ, ਮੈਂ ਡਲਾ ਮਾਰਨ ਲੱਗੀ ਸੀ।
ਨਾ, ਉਹ ਛੋਟਿਆਂ ਕਰਕੇ ਇਹਨੂੰ ਐਵੇਂ ਕਿਤੇ ਉਹਨਾਂ ਨੂੰ ਵੀ ਚੱਕਣ ਨਾ, ਤਾਂ ਦੇਖਦੀ।
ਹਾਂ, ਇੱਕ ਵਾਰੀ ਮੈਂ ਮਾਸੜ ਨਾਲ ਘੁੰਮਣ ਗਈ ਤੀ, ਐਵੇਂ ਕਤੂਰੇ ਪਿੱਛੇ ਪੈ ਗਏ ਤੇ ਵੀ ਸਾਡੀ ਮਾਸੜ ਕਹਿੰਦਾ ਵੀ ਆ ਕਹਿੰਦੇ ਵੀ ਉਹਨੂੰ ਨਾ ਚੱਕਣ।
ਹਾਂ, ਚੱਲ ਅੱਗੇ ਮੈਂ ਤਾਂ ਪਹਿਲੀ ਵਾਰ ਆਈ।
ਤੁਸੀਂ ਪਹਿਲੀ ਵਾਰ ਆਏ? ਆ ਲੱਗੇ ਕੀਨੂ, ਆ ਦੇਖੋ, ਬਸ ਆਹੀ ਰਹਿ ਗਿਆ।
ਫੁੱਲ ਆ ਕੇ ਚੜ ਗਿਆ ਤਾਂ ਇਸ ਵਾਰ।
ਚੱਲ ਵਧੀਆ, ਚਾਹ ਤਾਂ ਪੀਂਦੇ ਨਹੀਂ, ਤੈਨੂੰ ਪਤਾ ਹੈ ਨਾ।
ਮੈਨੂੰ ਪਤਾ ਸੀਗਾ ਵੀ ਪੀਣੀ ਹੋਣੀ ਪਹਿਲਾਂ।
ਸੁਖਜਿੰਦਰ ਨੇ ਆਂਦਿਆਂ ਨੂੰ ਤਾਜ਼ਾ ਤਾਜ਼ਾ ਜੂਸ ਬਣਾਤਾ
ਤਾਂ ਹੀ ਮੈਂ ਕਿਹਾ ਫਰੈਸ਼ ਪਿਲਾਵਾਂਗੇ।
ਵਧੀਆ।
ਵੀ ਸੰਗਤ ਨੇ ਬਾਅਦ ਚ ਤੋੜਿਓ, ਪਹਿਲਾਂ ਜੂਸ ਪੀਓ ਠੰਡਾ।
ਮੈਂ ਇਹਨਾਂ ਨੂੰ ਕਹਿ ਰਹੀ ਸੀ ਹੁਣ, ਮੈਂ ਕਿਹਾ ਮੇਰੀ ਭੈਣ ਕਹਿੰਦੇ ਜੂਸ ਕੱਢ ਰਹੀ ਹਾਂ, ਮੈਂ ਹਾਂ, ਮੈਂ ਮੇਰੀ ਭੈਣ ਨੂੰ ਤਾਕਤਵਰ ਕਰਕੇ ਲਿਆਈ ਆ।
ਹਾਂ ਹਾਂ,
ਕਹਿੰਦੇ ਮੈਂ ਕਿਹਾ ਮਾੜੀ ਆ ਤੇਰੀ ਭੈਣ। ਮੈਂ ਦੱਸੂਗੀ ਵੀ ਐਂ ਕਹਿ ਰਹੇ ਨੇ।
ਮੈਂ ਤਾਂ ਆਪ ਕਹਿ ਰਹੀ ਥੀ, ਮੈਂ ਕਿਹਾ ਹੋਰ ਨਾ ਮੈਂ ਮਾੜੀ ਹੋ ਗਈ ਸੱਚੀ, ਮੈਨੂੰ ਜੂਸ ਦੀ ਲੋੜ ਆ।
ਤਾਂ ਹੀ ਫਿਰ ਮੈਂ ਪਿਲਾ ਰਹੀ ਹਾਂ ਹੁਣ।
ਨਾਲੇ ਨਾਲੇ ਚਾਹ ਤਾਂ ਬੰਦ ਹੈ, ਆਪਾਂ ਜੂਸ
ਹਾਂ, ਜੂਸ ਪੀਵਾਂਗੇ।
ਦੇਖੀ ਕਿੰਨਾ ਜ਼ਿਆਦਾ ਪਾਏ ਤੇ ਕਿੰਨੀ ਧੁੱਪ ਤੀ, ਸ਼ਾਮ ਲੱਗ ਰਹੀ ਹੈ ਨਾ ਬਾਹਰ, ਅੰਦਰ ਹਨੇਰੇ ਜੇ ਐ ਲੱਗ ਰਿਹਾ ਵੀ ਦਿਨ ਚ ਨਿਕਲੇ ਆ ਬਾਹਰ।
ਹਾਂ, ਘੰਟਾ ਹੋ ਗਿਆ ਆਈਆਂ ਨੂੰ।
ਨਵੂ ਤੋੜ, ਨਵੂ ਕਹਿੰਦੀ ਮੈਂ ਤੋੜ ਕੇ ਦਊਂ ਸੰਗਤਰੇ ਆਪਣੀ ਮਾਸੀ ਨੂੰ। ਹੈ
ਇਹ ਸਾਰੇ ਪੱਕੇ ਨੇ।
ਹਾਂ, ਇਹ ਉਵੇਂ ਹੀ ਲੱਗਦੇ ਨੇ ਹਰੇ ਹਰੇ ਜਿਹੇ।
ਖਾਣ ਚ ਮਿੱਠੇ ਹੋਣੇ, ਖਾਣ ਚ ਮਿੱਠੇ ਨੇ।
ਹਾਂ ਹਾਂ ਹਾਂ, ਇਹ ਜਿਹਦੇ ਮਰਜ਼ੀ।
ਨਵੂ ਤੂੰ ਤੋੜ ਉਧਰੋਂ, ਚੱਲ ਆ ਜਾ ਆ ਜਾ।
ਟੁੱਟਣੇ ਨੂੰ ਇਹ ਤਿਆਰ ਤਿਆਰ ਬੈਠੇ ਆ ਟੁੱਟਣੇ ਨੂੰ।
ਤੂੰ ਥੋੜਾ ਜਿਹਾ
ਨੀਚੇ ਵੀ ਲਟਕ ਰਹੇ ਨੇ।
ਸਾਡੇ ਵਾਲੇ ਨੂੰ ਵੀ ਐਵੇਂ ਲੱਗਣਗੇ ਹਨਾ।
ਹੈਂ?
ਹਾਂ, ਉਹ ਤੇ ਖੜ ਕੇ ਤੋੜ।
ਨਵੂ ਲਾਈ ਆ ਹੁਣ ਮੈਂ ਵੀਡੀਓ ਬਣਾਉਣ।
ਨਹੀਂ, ਇਹ ਟੋਪੀ ਫੜ ਕੇ ਲਿਆ, ਟੋਪੀ ਲਿਆਉਣਾ ਮੈਂ ਬੱਚਾ।
ਮੈਂ ਅਸੀਂ ਤਾਂ ਲੱਗੇ ਸੰਗਤਰੇ।
ਆ ਹੇਠਾਂ ਵਾਲੇ ਪੱਕੇ ਹੋਏ ਤੋੜ ਦੋ।
ਹੇਠਾਂ ਵੀ ਲਿਆ।
ਸੰਗ ਤਰਿਆਂ ਦੇ ਮੈਨੂੰ ਵੀ ਬੁਲਾ ਦੇ।
ਉਹ ਹੇਠਾਂ ਹੈਗੇ ਨੇ ਪੀਲੇ ਪੀਲੇ, ਤੋੜ।
ਆਂਟੀ ਫਿਰ ਤੁਸੀਂ ਪਿੱਛੇ ਦੇ ਚਾਹ ਕਿਵੇਂ ਪੀਏ ਨਾ, ਚਾਹ ਦੀ ਜਗ੍ਹਾ ਜੂਸ ਕਿੱਥੋਂ ਪੀਓਗੇ? ਸੰਗਤਰੇ ਖਤਮ ਹੋ ਗਏ।
ਚੱਲ ਕੋਈ ਨਾ, ਹੁਣ ਚਾਹ ਪੀ ਲਿਆ ਕਰਾਂਗੇ।
ਹੁਣ ਚਾਹ ਪੀ ਲਿਆ ਕਰ।
ਬਦਲ ਲਾਂਗੇ।
ਹੁਣ ਚਾਹ ਪੀ ਲਿਆ ਕਰਾਂਗੇ।
ਆਂਟੀ ਉਹਨਾਂ ਨੇ ਚਾਹ ਬੰਦ ਕਰ ਦਿੱਤੀ।
ਅੱਛਾ, ਉਹ ਛੋਟੇ ਜਿਹੇ ਨੂੰ ਕਿੰਨੇ ਲੱਗੇ ਹੋਏ ਹਨਾ।
ਉਹ ਤੋੜ ਲਓ ਹੇਠਾਂ ਵਾਲੇ ਪੱਕੇ।
ਆ ਜਾ ਨਵੂ, ਇੱਧਰ ਨੂੰ ਆ ਜਾ।
ਆ ਮੈਂ ਲਈ ਆ ਸਕੂਲ। ਆਹ ਇਹ ਤਾਂ ਇੱਕ ਜਣੇ ਫੜ ਲਿਓ ਸਕੂਲ ਨੂੰ, ਮਾੜਾ ਜਿਹਾ ਕਿਤੇ ਗਿਰ ਜਾਣਾ ਉੱਪਰੋਂ।
ਮੈਂ ਚੜ ਜੰਨੀ ਆ, ਮੈਂ ਚੜ ਜੰਨੀ।
ਆ ਛੋਟੇ ਜਿਹੇ ਨੂੰ ਕਿੰਨੇ ਸੋਹਣੇ ਲੱਗੇ ਹੋਏ ਆ।
ਨਹੀਂ ਗਿਰਦੀ।
ਹਾਂ।
ਹਾਂ ਇੱਧਰ ਪੀ ਲਿਆ ਨਾ। ਲੈ ਮੈਂ ਦੂਜੀ ਫੜਾ।
ਕਹਿੰਦੇ ਕੈਮਰੇ ਦੇ ਸਾਹਮਣੇ ਵੀ ਦੀਦੀ ਕਹਿੰਦੇ ਗੇਰਤੀ।
ਵਿਚਾਰੀ ਮੈਂ ਆਪਣੀ ਛੋਟੀ ਭੈਣ ਗੇਰਤੀ।
ਆਪ ਕੈਮਰੇ 'ਚ ਨਿਗਰਾਨੀ ਮੇ।
ਆ ਲਓ। ਜਿਵੇਂ ਤੁਸੀਂ ਕੀ ਤੋੜ ਰਹੇ ਤੇ ਦੀਦੀ ਉੱਥੇ ਆਪਣੀ ਮਾਸੀ ਕੋਲ, ਆਪਣੀ ਮਾਸੀ ਕੋਲ?
ਕਿੱਥੇ ਕੀ ਏ?
ਪੌੜੀ।
ਮਾਸੀ ਨੇ ਮੈਨੂੰ ਉੱਪਰ ਪਤਾ ਕਿੱਡੇ ਉੱਚੇ ਚੜਾਇਆ।
ਬੇਲ ਉੱਪਰ ਚੜਾਈ ਹੋਣੀ।
ਹੋਰ ਤਿੰਨ ਜਣਿਆਂ ਨੇ ਪੌੜੀ ਫੜੀ ਨਾ, ਮੈਂ ਫੜਿਆ ਹੋਇਆ। ਤਿੰਨ ਜਣਿਆਂ ਨੇ ਪੌੜੀ ਫੜੀ, ਮੈਂ ਸਿਖਰ ਚੜੀ।
ਉੱਧਰ ਨੂੰ ਪੱਕੀ ਪਈ ਨੀਚੇ।
ਨੀਚੇ ਹੀ ਵਾਧੂ ਨੇ, ਨੀਚੇ ਤੇ ਟੁੱਟ ਜਾਣਗੇ।
ਨਾ, ਮੈਂ ਤਾਂ ਪੱਕੇ ਜਿਹੇ ਦੇਖ ਲਈ।
ਮੈਂ ਕਿਹਾ ਗਿਰ ਨਾ ਜਾਈ, ਨੀਚੇ ਹੀ ਬਹੁਤ ਨੇ।
ਸਾਨੂੰ ਤਾਂ ਪੱਕੇ ਕੱਚਿਆਂ ਦਾ ਵੀ ਨਹੀਂ ਪਤਾ ਲੱਗਦਾ।
ਸੁਖਜਿੰਦਰ ਰਹਿਣ ਦੇ, ਨੀਚੇ ਹੀ ਬਹੁਤ ਨੇ, ਨੀਚੇ ਤੇ ਹੀ ਤੋੜ ਲੈਂਦੇ ਆ।
ਹਾਂ ਹੈਗੇ ਆ ਨੀਚੇ ਬਹੁਤ।
ਬੈਠ ਕੇ ਟੁੱਟਣਗੇ ਇਹਨਾਂ ਦੇ।
ਮੈਂ ਪੂਰਾ।
ਦੇਖੀ ਮੰਮਾ ਨੇ ਬਾਲਟੀ ਭਰਤੀ।
ਛੋਟੀ ਛੋਟੀ ਭੈਣ ਨੇ ਗਿਫਟ ਚ ਇੰਨੇ ਸੰਗਤਰੇ ਦਿੱਤੇ।
ਲੈ ਕੇ ਵੀ ਜਾਣੇ ਆ, ਲੈ ਕੇ ਵੀ ਜਾਣੇ।
ਹਾਏ ਸੱਚ, ਲੈ ਕੇ ਕਿਵੇਂ ਜਾਵਾਂਗੇ? ਹੈ
ਸੰਗਤਰਿਆਂ ਦੇ ਚਾਅ ਚੜੇ ਵਾ, ਚੱਕਣੇ ਵੀ ਆ।
ਜਿਵੇਂ ਅਸੀਂ ਸਾਗ ਲੈ ਕੇ ਆਏ ਤੇ, ਜਿਵੇਂ ਅਸੀਂ ਸਾਗ ਲੈ ਕੇ ਆਏ ਤੇ ਉਵੇਂ ਸੰਤਰੇ ਖਾਣੇ।
ਨਾ ਨਾ ਕਰੇ ਹਰਜਿੰਦਰ ਹੈ, ਜਸਪਾਲ ਯੂਵੀ ਨੂੰ ਲੈ ਲਾਂਗੇ,
ਕੋਈ ਨਾ।
ਇਹਦੇ ਡੈਡੀ ਨੂੰ ਬੁਲਾਉਂਦੇ ਆ ਪ੍ਰੀਤ ਦੇ ਨੂੰ ਵੀ ਸਾਨੂੰ ਲੈ ਜਾ ਕੇ।
ਬਾਲਟੀਆਂ ਚੱਕ ਲੈ ਜਾਂਗੇ। ਹਾਂ ਹਾਂ, ਆਹੋ ਠੀਕ ਆ।
ਉਹ ਵੀ ਨਿਆਣੇ ਲੈਣ ਗਿਆ ਹੋਣਾ।
ਹਾਂ ਭਾਈ ਸੱਚ, ਨਹੀਂ ਲੈ ਲੈ ਜਾਂਗੇ। ਨਹੀਂ ਚੱਲ ਮੈਂ ਫੋਨ ਕਰਕੇ ਪੁੱਛ ਲੂੰਗੀ, ਜੇ ਹਰਜਿੰਦਰ ਹੋਇਆ ਆਪਾਂ ਨੂੰ ਗੱਡੀ 'ਚ ਬਿਠਾ ਲੈ ਜੂ।
ਠੀਕ ਹੈ।
ਉਹ ਚਾਚੀ ਲੈ ਜਾਣਗੇ।
ਰਾਵੀ ਨੇ ਮੰਗਾਏ ਤੇ ਰਾਵੀ ਨੂੰ ਵੀ ਦੇਣੇ ਆ।
ਕੀ ਨਹੀਂ ਸੀ
ਅਸੀਂ ਤਿੰਨ ਤਿੰਨ, ਹਾਂ ਤਿੰਨ ਘਰ ਨੇ।
ਉਹਦੇ ਨਾਲ ਹੀ ਕੱਢਿਓ, ਚਾਚੀ ਕੋਲ ਹੈਗਾ ਤਾਂ ਹੈਗਾ।
ਹੈ
ਵਾਲਾ ਗ੍ਰਹਿ ਉਹ ਹੱਥ ਵਾਲਾ।
ਮਾਸੀ ਕੋਲ? ਹਾਂ,
ਹਾਂ, ਉਹਦੇ ਨਾਲ ਹੀ ਕੱਢਿਓ, ਉਹਦੇ ਨਾਲ ਵਧੀਆ ਨਿਕਲ ਜਾਣਗੇ।
ਮਾਸੀ ਤੇ ਕਢਵਾ ਲਾਂਗੇ ਸਾਰਾ।
ਲਿਆਵਾਂ ਫਿਰ ਮੈਂ ਉਹ ਇਹਦੇ ਪਰਲੀ ਸਾਈਡ।
ਵਿੱਚ ਨੇ ਵਿੱਚ
ਵਿੱਚ ਨਾ ਬੈਠ ਜਾ ਫਿਰ।
ਤੇ ਜਿਵੇਂ ਜਿਵੇਂ ਉਹਨਾਂ 'ਚ ਬੜੀ ਤੀ।
ਬੈਠ ਕੇ ਟੁੱਟਣਗੇ ਹੇਠੋਂ ਤਾਂ।
ਆ ਦੇਖੋ
ਆ ਤਾਂ ਇੰਨੇ ਸਾਰੇ ਲੱਗ ਰਹੇ ਨੇ।
ਨਵੂ, ਨੀਚੇ ਬੈਠ ਕੇ ਦਿਖਾ ਮੈਨੂੰ ਵੀ ਮੇਰੀ ਮਾਸੀ ਨਵੂ ਮੈਨੂੰ ਗਾਲਾਂ ਤਾਂ ਨਹੀਂ ਕੱਢੇਂਗੀ
ਨਵੋ ਕਹਿੰਦੇ ਤੇਰੇ ਸਾਰੇ ਤੋੜ ਲੈ ਬਣੀ ਖਰਾਬ ਹੈ।
ਨਹੀਂ।
ਵੀ ਮਾਸੀ ਸਾਰੇ ਸੰਤਰੇ ਲੈ ਗਈ?
ਨਹੀਂ।
ਦੇਖ ਲਾ, ਮੈਂ ਹੁਣੇ ਨਿਕਲ ਜਾਂਦੀ ਹਾਂ ਬਾਹਰ।
ਨਹੀਂ।
ਨਹੀਂ।
ਉਹ ਇੰਨੇ ਸਾਰੇ।
ਕਿ ਸਾਨੂੰ ਨਹੀਂ ਮੁੱਕਦੇ ਹਨਾ।
ਹਮ।
ਨਵੂ ਤੂੰ ਕੰਡੇ ਨਾ ਖਾ ਲਈ। ਨਵੂ ਵਿਚਾਰੀ ਮੇਰੇ ਪਿੱਛੇ ਪਿੱਛੇ ਆਂਦੀ ਆ ਨਾ। ਨਵੂ ਪਿਆਰੀ ਭਾਣਜੀ ਆ ਇਹ।
ਹਮ। ਔਰ ਇੰਨੇ ਸਾਰੇ ਲੱਗ ਰਹੇ ਨੇ।
ਹੋਰ ਭਰਿਆ ਪਿਆ ਏ ਇੱਧਰ ਆ।
ਔਰ ਤਾਂ ਇੱਕ ਵਾਰੀ ਨਾ ਪਰਿੰਦਾ ਦਾ ਛਿੱਟਾ ਲੱਗ ਗਿਆ ਸੀ।
ਹਾਂ, ਕੱਟੀ ਤਾਂ ਨਹੀਂ ਪਰਿੰਦਾ ਨੇ, ਤੂੰ ਖਾਈ ਤਾਂ ਨਹੀਂ?
ਹੋਰ। ਨਾ।
ਚੀਕੂ ਚੀਕੂ ਤਾਂ ਸਾਡੇ ਵੀ ਵਧੀਆ ਲੱਗੇ।
ਮਾੜਾ ਮੋਟਾ ਸੁੱਜ ਕੇ ਮੋਟੀ ਹੋ ਜਾਂਦੀ।
ਆਏ ਆ ਪੇੜ ਦਾ ਤਾਂ ਜਿਹੜਾ ਮਰਜ਼ੀ ਲਾ ਲੈ।
ਹਾਂ
ਹੋਏ ਜਾਂਦਾ ਮਹਾ ਪੇੜ ਤਾਂ ਜਿਹੜਾ ਮਰਜ਼ੀ ਲਾ ਲੈ।
ਨਾ, ਵਧੀਆ ਸੰਤਰੇ ਲੱਗੇ ਹੋਏ ਨੇ ਹਨਾ।
ਹਾਂ।
ਆਇਆ ਮੇਰੀ ਗੁੱਤ ਫਸ। ਆ ਚੁੰਨੀ ਦੀ ਝੋਲੀ ਚ ਭਰ ਲਓ।
ਘਰ ਦੀ ਚੀਜ਼ ਦੀ ਆਰਾਮਦਾਰੀ ਹੈ।
ਹੈ ਕੀ?
ਘਰ ਦੀ ਚੀਜ਼ ਦੀ ਨਾ
ਐਂ ਚੁੰਨੀ ਦੀ ਝੋਲੀ ਚ ਭਰ ਲਓ।
ਅੱਛਾ
ਆਰਾਮਦਾਰੀ ਹੁੰਦੀ ਹੈ। ਜਿੰਨ ਮਰਜ਼ੀ ਖਾਓ।
ਜਦ ਮਰਜ਼ੀ ਖਾਓ ਨਾਲ।
ਹਾਂਜੀ। ਆ ਚੀਕੂ ਚੀਕੂ ਤਾਂ ਮੇਰੇ ਵਾਲੇ ਚੀਕੂ ਵੀ ਬਹੁਤ ਪਏ ਨੇ। ਸੰਤਰੇ ਤੋਂ ਸਟਾਰਟ ਹੋਣੇ ਲੱਗਣੇ।
ਚਲੋ ਜੀ।
ਆਹੀ ਲੱਗ ਜਾਣਗੇ ਗਰਮੀ।
ਨਵੂ ਕਿਵੇਂ ਲਟਕ,
ਆ ਦੇਖ, ਝੋਲੀ ਭਰ ਲਈ ਮੰਮਾ।
ਕਿਵੇਂ ਲਟਕ?
ਲਿਆਉਣੀ ਪੈਣੀ।
ਨਵੂ ਕਹਿੰਦੀ ਝੋਲੀ ਚ ਪਾ ਹਾਂ। ਰਹੇ ਨੇ ਘਰੇ, ਹਰਜਿੰਦਰ ਤਾਂ ਘਰੇ ਹੀ ਆ।
ਹੈਗਾ ਕੋਈ ਵਿੱਚ ਰੱਖਦਾ ਹੀ ਆ।
ਬਸ ਆ ਜੂਗਾ ਫਿਰ ਤਾਂ।
ਉਹ ਯੂਵੀ ਨੂੰ ਲੈਣ ਚਲੇ ਗਏ। ਹਾਂ, ਇੱਧਰ ਦੇਖੋ, ਮੇਰੀ ਭੈਣ ਨੇ ਕਪੌੜੀ ਲਾਈ ਹੋਈ ਆ।
ਆ ਜੂਗਾ। ਬਹਿ ਜਾਂਦੇ ਪ੍ਰਿੰਦਾ। ਚਾਹ ਪੀ ਲੈ, ਚਾਹ ਬਣਾ
ਭੈਣ ਨੇ ਚੰਗੀ ਲਾਈ ਆ ਕਪਾਹ।
ਹੋਰ ਆ ਦੇਖੋ ਘਰ ਦੀ ਰੂਹ ਆ ਘਰ ਦੀ। ਕਿੱਥੇ ਆ ਨਵੂ? ਆ ਤੀ ਆ ਲਟਕ ਰਹੀ ਆ ਦੇਖੋ।
ਜਿਹਨੇ ਲੈਣੀ ਹੋਵੇ ਫਿਰ ਕੋਰੀਅਰ ਕਰ ਦਾਂਗੇ ਅਸੀਂ।
ਜਿਹਨੇ ਵੀ ਲੈ, ਹਾਂ ਸੁਖਜਿੰਦਰ ਕਹਿੰਦੇ ਜਿਹਨੇ ਲੈਣੀ ਹੈ ਦੱਸ ਦਿਓ, ਕੋਰੀਅਰ ਕਰ ਦਾਂਗੇ ਬਾਈ।
ਆ ਇੱਕ ਇੱਧਰ ਲੱਗ ਰਿਹਾ।
ਆ ਦੇਖੋ ਬੱਤੀਆਂ ਵੀ ਘਰ ਦੀਆਂ ਹੀ ਰੂਹ ਦੀ ਵੱਟਣੀ ਆਪਾਂ।
ਫਿਰ ਦੀਦੀ ਆਪ ਹੀ ਕਰਨਗੇ। ਨਾ ਕਿਲੋ ਕੁ ਤਾਂ ਚੱਲ ਪਈ ਆ, ਹਾਂ।
ਹੈ ਕੀ ਆਂਟੀ?
ਕਿਲੋ ਕੁ ਤਾਂ ਚੱਲ ਪਈ ਆ, ਭੇਜ ਦਾਂਗੇ ਜੈਸੇ।
ਦੋ ਚਾਰ ਬੱਤੀਆਂ ਜੋਗੀ ਮਿਲੂ,
ਮਿਲੂਗੀ, ਹਾਂ ਵੀ ਵੱਧ ਨਹੀਂ ਪਈ।
ਵੱਧ ਨਹੀਂ ਮਿਲਦੀ। ਅਸੀਂ ਸੰਗਤਰੇ ਸੁੰਗਤਰੇ ਤੋੜ ਕੇ ਹੁਣ ਆਪਦਾ ਇੱਥੇ ਬਹਿ ਗਏ, ਹੁਣ ਆਉਣ ਦੀ ਜਾਣ ਦੀ ਵੇਟ ਕਰ ਰਹੇ ਆ। ਯੂ ਵੀ ਉਹਨਾਂ ਦਾ ਵੀ ਟਾਈਮ ਹੋ ਗਿਆ, ਟਾਈਮ ਪੂਰਾ ਹੀ ਹੋ ਗਿਆ ਹਨਾ।
ਆ ਕਿੰਨੇ ਸੰਤਰੇ, ਕਿੰਨੇ ਸੰਤਰੇ ਪਾ ਲਾ।
ਝੋਲਾ ਭਰ ਲਿਆ। ਕਿੰਨੇ ਕਿਲੋ ਦਾ ਹੈ ਇਸ ਝੋਲਾ?
ਜੋਕਿਆ ਜੋਕ ਤਾਂ ਹੁਣ
ਮੈਨੂੰ 6-7 ਕਿਲੋ ਦਾ ਤਾਂ ਲੱਗਦਾ,
ਕਰਾ ਕੇ ਆਉਂਦੇ ਉਹਨੇ ਕਹਿੰਦਾ।
ਤੁਸੀਂ ਲਿਆ ਜਾਣੇ।
7-8 ਕਿਲੋ ਦਾ ਤਾਂ ਲੱਗਦਾ ਨਾ ਮਾਸੀ।
ਮਾਸੀ ਇਕੱਠੀ ਹੋਵੇ।
ਹੁੰਦੇ ਨੇ ਨਾ ਇਹ।
ਅੰਦਾਜ਼ਾ, ਮੈਂ ਅੰਦਾਜ਼ਾ ਹੀ ਲਾ ਰਹੀ ਹਾਂ। ਸਾਹਮਣੇ ਗੁਰਦੁਆਰਾ ਸਾਹਿਬ ਹੈ ਦੇਖੋ। ਅਸੀਂ ਜਦ ਵੀ ਗੁਰਦੁਆਰੇ ਆਉਂਦੇ ਹਾਂ ਪਿੱਛੇ ਨੂੰ ਦੇਖਦੇ ਹੁੰਦੇ ਹਾਂ ਵੀ ਕੋਈ ਦਿਖੂਗਾ, ਜਦ ਇੱਧਰਲੀ ਸਾਈਡ ਮੱਥਾ ਟੇਕਦੇ ਹਾਂ। ਨਵੂ
ਇੱਚ ਜੀ ਉਹ ਹੁੰਦੀ ਹੈ ਹਨਾ ਜਿਨ੍ਹਾਂ ਨਾਲ
ਹਾਂਜੀ।
ਹਾਂ ਪਿੱਛੇ ਹੈ, ਖੇਤ ਹੈ ਘਰ ਦੇ ਪਿੱਛੇ।
ਆਪਣਾ ਪਿਆਰ।
ਆਂਟੀ ਉਹਨੀ ਪਾਥੀਆਂ ਪੱਥਦੇ ਨੇ।
ਉਹ ਦੇਖੋ ਉਧਰ ਖੇਤ ਦਿਖਾਇਓ।
ਤੇ ਇੱਕ ਫਰੂਟ ਆ ਦੇਖੋ, ਹਾਏ ਹਾਏ ਕਿੱਡਾ ਫਰੂਟ, ਨਵਾਂ ਫਰੂਟ ਹੈ।
ਇਹ ਅੱਡ ਤੋਂ ਅਲੱਗ ਜੰਮ ਰਹੇ ਨਾਲ।
ਸਾਰੇ ਦੱਸਿਓ ਕਿਹੜਾ ਏ।
ਹਾਂ, ਇਹ ਨਵਾਂ ਏ।
ਆ ਨਾਮ ਹੈ ਚਕੋਤਰਾ।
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 ਦੱਸ ਤਾਂ ਨਾ।
ਅੱਜ ਪਹਿਲੀ ਵਾਰ ਖਾ ਕੇ ਦੇਖਾਂਗੇ।
ਉਹ ਛੋਟੇ ਨੇ ਹਾਂ। ਫੜਿਓ ਆ ਮੈਂ ਦੇਖਾਂ ਨਾ, ਤੁਹਾਡਾ ਹੱਥ ਖਰਾਬ ਹੋ ਜਾਊਗਾ।
ਅੱਛਾ,
ਐ ਟੇਢਾ ਹੋ ਗਿਆ ਨੇਰੀ ਨਾਲ।
ਅੱਜ ਨਵਾਂ ਫਰੂਟ ਪਹਿਲੀ ਵਾਰ। ਤੁਸੀਂ ਵੀ ਪਹਿਲੀ ਵਾਰ ਦੇਖਿਆ?
ਮੈਂ ਪਹਿਲੀ ਵਾਰ
ਮੈਂ ਵੀ ਪਹਿਲੀ ਵਾਰ।
ਮੈਂ ਐ ਦੇਖਦੀ ਹੁੰਦੀ ਆ, ਤੁਸੀਂ ਫਰੂਟ ਦੇਖਦੇ, ਮੈਂ ਐ ਦੇਖਦੀ ਵੀ ਆਹ ਅਲੱਗ ਤੋਂ ਜੰਮੇ ਹੋਏ ਨਾਲ।
ਆ
ਉਧਰ ਖੇਤ
<laughs>
ਦੇਖੋ ਕਿੱਡਾ ਬੜਾ, ਖਾ
ਦਿਖਾਇਓ।
ਲੱਗਦੇ ਬਹੁਤ ਨੇ ਇਹਨੂੰ।
ਕੇ ਦੇਖਾਂਗੇ ਅੱਜ ਹਨਾ ਕਿਵੇਂ ਹੁੰਦਾ। ਕਿਵੇਂ ਹੁੰਦਾ ਆਂਟੀ? ਆਂਟੀ ਨੂੰ ਤਾਂ ਬਤਾਓ।
ਹਾਂ, ਇਹਨੂੰ ਛਿੱਲ ਕੇ ਵਿੱਚੋਂ ਸੰਤਰੇ ਵਾਂਗੂ ਫਾੜੀਆਂ ਨਿਕਲਣਗੀਆਂ ਜੀ, ਪਰ ਇਹਦੀਆਂ ਫਾੜੀਆਂ ਵੱਡੀਆਂ ਹੋਣਗੀਆਂ।
ਅੱਛਾ ਅੱਛਾ ਠੀਕ ਹੈ।
ਠੀਕ ਹੈ, ਹਾਂ ਉਹ ਤਾਂ ਇਹਦੇ
ਦਾਣੇ ਉਹਦੇ ਵਿੱਚ ਨਾ ਜਿਵੇਂ ਆ ਦਾਣੇ ਜਿਹੇ ਨਹੀਂ ਹੈਗੇ, ਐ ਅਨਾਰਾਂ ਵਾਂਗੂ ਦਾਣੇ ਜਿਹੇ ਕੱਢ ਲਿਓ ਸਾਰੇ
ਅੱਛਾ ਨਵੂ ਦੇਖੀ ਕੌਣ ਹੈ?
ਠੀਕ ਹੈ, ਬੀਜ ਨਾਲੇ ਲਾ ਲਾਂਗੇ ਕੱਢ ਕੇ, ਨਾਲੇ ਲਾ ਲਾਂਗੇ।
ਬੀਜ। ਹਾਂ,
ਨਾਲੇ ਲਾ ਲਾਂਗੇ।
ਤੇ ਫਿਰ ਨਾ ਨੂਨ ਲਾ ਕੇ ਬਹੁਤ।
ਸਾਗ ਅੱਜ ਧਰਿਆ।
ਹੋਰ ਦੇ ਲੱਗ ਰਸਤਾ ਕਰ ਲਾ।
ਮੈਂ ਵੀ ਹੁਣ ਧਰਿਆ ਬਾਹਰ।
ਦੱਸ।
ਤੁਸੀਂ ਤੁਰ ਕੇ ਆਏ ਆ?
ਹਾਂ।
ਤੁਰ ਕੇ ਆਈ ਆ।
ਨਾ ਮੈਨੂੰ ਤਾਂ ਮੈਂ ਕਹਿ ਰਹੀ ਸੀ ਮੈਂ ਹਰਜਿੰਦਰ ਆ ਜਾਂਦਾ ਵੀ ਗੱਡੀ ਚੋਂ ਥੱਲੇ ਚ ਧਰ ਲੈ ਜਾਂਦਾ।
ਗੱਡੀ ਦਾ ਬਾਹਰ ਹੋਣਾ।
ਹੈ ਨਹੀਂ, ਹਾਂ ਉਹ ਤਾਂ ਕਹਿੰਦਾ ਮੈਨੂੰ ਸ਼ਰਮ ਆਉਂਦੀ ਹੈ।
ਦੱਸ।
ਚਲੋ ਮੈਂ ਚੱਕ ਲੂੰਗੀ, ਖਾਸੀ ਤੋੜ ਲਈ।
ਕੱਢ ਕੇ ਪੀਓ, ਠੰਡੇ ਠੰਡੇ ਹੋ ਜਾਓ।
ਉਹ ਦੇਖਦੀ ਤਿਆਰ ਹੋਈ ਵੀ ਆ ਉਹ।
ਦੋਹੇ ਲਿਫਾਫਿਆਂ ਨਾਲ ਭਰੀਆਂ ਪਈਆਂ।
ਆ ਚੱਲਦੇ ਆ
ਚਲੋ
ਜਾਣ ਕਿਹੜਾ ਸਵੇਰ ਦੀ ਹੁਣ ਆਈ ਚੱਲੀਏ।
ਕਿਥੇ? ਹਾਂ ਤੂੰ ਉੱਥੇ ਜਾਣਾ ਉਹਨਾਂ ਦਾ।
ਆਹ ਸਾਰੇ ਲੈ ਜਾ, ਲੈ ਜਾ।
ਨਾ ਨਾ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ। ਉਹ
ਉਹ ਇਹ ਚ ਬੀਜ ਹੈ, ਦੇਖਿਓ ਉਹ ਚ ਐ ਚ ਬੱਚ ਇਹ ਚ ਮੇਰੇ ਖਿਆਲ ਚਿੱਟੇ ਲਵਾ ਚ ਫੇਰ ਫੜ।
ਐਚੋ ਐਚੋ
ਹਾਂ ਫੇਰ ਕਰ ਲਿਓ। ਹਾਂ ਫੇਰ ਕਰ।
ਯੂਵੀ ਉਹਦੇ ਅਸੀਂ ਕਿੰਨੇ ਸੰਗਤਰੇ ਲਿਆਏ ਨਵ।
ਮਾੜਾ ਮਾੜਾ ਆਟਾ ਤਰ ਲਾ ਮੱਕੀ ਦਾ।
ਅੱਛਾ ਨਵੂ ਉਹਨਾਂ ਦੇ ਸੰਗਤਰੇ ਲਿਆਏ ਐਨੇ ਐਨੇ ਹੀ ਉਧਰ ਦਾ ਆ ਹਰਪ੍ਰੀਤ ਉਹਨਾਂ ਦੇ ਸੰਗਤਰੇ ਐ ਮਿੱਠੇ ਜੂਸ ਵਾਲੇ, ਜੂਸ ਵਾਲੇ
ਨਾਲੇ ਅੱਧਾ ਏ। ਕੀਨੂ ਨੇ ਕਿ ਸੰਤਰੇ ਨੇ?
ਅੰਦਰ ਲੈ ਜਾ।
ਸੰਗਤਰੇ ਐ।
ਐ ਤੋਂ ਵੀ ਜ਼ਿਆਦਾ ਤੇ ਤਾਂ ਹੀ ਤਾਂ ਕਿਹਾ ਤਾਂ ਗੱਡੀ ਐ ਤੋਂ ਵੀ ਜ਼ਿਆਦਾ ਆਏ, ਅੱਧੇ ਹਰਪ੍ਰੀਤ ਦੀ ਮੰਮੀ ਨੂੰ ਦੇਤੇ।
ਫੇਰ ਚੱਲ।
ਹੂੰ। ਆ ਦੇਖੋ ਜੀ, ਅਸੀਂ ਇੱਕ ਆਹ ਵੱਡਾ ਫਰੂਟ ਜਿਹੜਾ ਤੁਹਾਨੂੰ ਵੀਡੀਓ 'ਚ ਦਿਖਾਇਆ ਸੀਗਾ ਹਨਾ, ਆ ਵੀ ਲੈ ਕੇ ਆਏ। ਹੁਣ ਮੈਂ ਨਾ ਇਹਨੂੰ ਕੱਟ ਕੇ ਦੇਖਦੀ ਆ ਵੀ ਕਿਹਾ ਜਿਹਾ ਨਿਕਲਣਾ। ਆਂਟੀ ਕਹਿੰਦੀ ਖਾ ਕੇ ਦੇਖਿਓ, ਫਾੜੀਆਂ ਸੰਗਤਰੇ ਵਾਂਗ ਹੋਣਗੀਆਂ, ਖਾ ਕੇ ਦੇਖਿਓ। ਆ ਵੀ ਜਾਂਦੇ ਜਾਂਦੇ ਯਾਦ ਕਰਿਆ, ਕਹਿੰਦੀ ਆਂਟੀ ਕਹਿੰਦੀ ਗਗਨ ਆ ਵੀ ਲੈ ਕੇ ਜਾਓ, ਤੁਹਾਨੂੰ ਇੱਕ ਹੋਰ ਦਿੰਨੀ ਆ, ਨਵਾਂ ਫਰੂਟ ਹੈ। ਪਿੱਛੇ ਲੱਗਿਆ ਤਾਂ ਇੱਕੋ ਹੀ ਤਾਂ ਉਹੀ ਤੋੜ ਕੇ ਦੇਤਾ। ਖੰਘ ਛੇੜ ਰਹੀ ਹੈ ਕਿਉਂਕਿ ਨੇੜੇ ਤੇ,
ਉੱਪਰਲੀ ਤਾਂ ਚਮੜੀ ਗਲਗਲ ਵਰਗੀ ਲੱਗਦੀ ਹੈ।
ਕਿਉਂਕਿ ਸੰਗਤਰਾ ਨਾ ਜਿਹੜਾ ਉਹ ਠੰਡਾ ਹੁੰਦਾ ਏ ਹਨਾ। ਮੈਂ ਪੀ ਲਿਆ ਉੱਥੇ 3 ਗਲਾਸ ਜੂਸ ਦੇ,
ਫੇਰ
ਤਾਂ ਹੀ ਖੰਘ ਹੋ ਰਹੀ ਆ।
ਜੂਸ ਦੇ ਪੀ ਲਏ, ਜੂਸ ਕੱਢ ਕੇ ਇੱਕ ਪਿਲਾਇਆ ਸਾਨੂੰ ਤਾਜ਼ਾ, ਇੰਨਾ ਸਵਾਦ। ਸਮੀ ਪੁੱਛ ਕਹਿ ਵੀ ਰਹੀ ਤੀ, ਕਹਿੰਦੀ ਇੱਕ ਵਾਰੀ ਤੁਸੀਂ <coughs> ਮੈਂ ਵੀਡੀਓ ਦੇਖੀ ਤੀ, ਕਹਿੰਦੀ ਤੁਸੀਂ ਸਾਲ ਦੀ ਗੱਲ ਆ, ਕਹਿੰਦੀ ਸੰਗਤ ਜੂਸ ਕੱਢਿਆ ਤਾਂ ਕੌੜਾ ਪਿਆ ਤਾਂ। ਮੈਂ ਕਿਹਾ ਕੌੜਾ ਪਿਆ ਤਾਂ, ਮੈਂ ਕਿਹਾ ਭੂਆ ਉਹਨਾਂ ਕੋਲ ਤੇ ਆਏ ਤੇ ਸੰਗਤਰੇ ਬੀਜ ਵਿੱਚੇ ਭੰਨ ਹੋ ਗਏ, ਕੌੜਾ ਪਿਆ ਤੀ। ਮਹਾ ਨੇੜੇ ਲਿਓ। ਆ ਦੇਖੋ ਕਿਹਾ ਜਾ ਨਾ,
ਸੰਗਤ ਇਹ ਤਾਂ ਬੜਾ ਸੰਗਤਰਾ।
ਇਹ ਕੀ ਨਹੀਂ, ਇਹ ਕੀ ਚੱਕਰ ਹੈ
ਇਹ ਕੋਈ ਹੋਰ ਬੀਜ ਆ।
ਵੀ ਨਹੀਂ ਵੀ ਇਹ ਗੁੱਦ ਜੀ ਹੈ ਜਿਹੜੀ, ਵੀ ਇਹ ਅੱਡ ਕਰਨੀ ਹੈ, ਐ ਵੀ ਨਹੀਂ ਪੁੱਛਿਆ ਹਨਾ।
ਆ ਦੇ ਆਕਾਸ਼ ਨਾਲ ਅੱਛਾ
ਨਾ ਵਿੱਚ ਤਾਂ ਸੰਗਤਰਿਆਂ ਵਾਂਗੂ ਫਾੜੀਆਂ ਨਿਕਲਣਗੀਆਂ।
ਹਾਂ, ਸੰਗਤਰੇ ਵਾਂਗੂ ਹੈ ਲਾਲ,
ਆ ਜਿਵੇਂ ਗਲਗਲ ਹੁੰਦੀ ਆ ਉੱਪਰ ਤੇ।
ਹੂੰ। ਇਹਦੇ ਕਿੰਨੂਆਂ ਵਾਂਗੂ ਜਿਵੇਂ ਉਹ ਨਹੀਂ ਹੁੰਦਾ, ਉਵੇਂ ਜ਼ਿਆਦੇ ਆ, ਸੰਗਤਰੇ ਵਾਂਗੂ ਫਾੜੀ ਨਹੀਂ ਹੈਗੀ ਪਰ।
ਹਾਂ ਉਵੇਂ ਨਿਕਲ ਰਹੇ ਆ ਨਾ, ਰੰਗ ਹੋਰ ਆ, ਰੰਗ ਵੀ ਹੋਰ ਆ ਵਿੱਚ ਤੇ ਥੋੜਾ ਕੈੜਾ ਵੀ ਆ।
ਹੂੰ। ਕੈੜਾ ਥੋੜਾ ਜਿਹਾ।
ਵੀ ਸਾਰੇ ਦੱਸਿਓ ਵੀ ਕਿਸੇ ਨੇ ਵੀ ਆਹ ਫਰੂਟ ਦੇਖਿਆ ਏ? ਅਸੀਂ ਤਾਂ ਪਹਿਲੀ ਵਾਰ ਦੇਖਿਆ, ਬੀਬੀ ਤੈਂ ਵੀ ਪਹਿਲੀ ਵਾਰ ਦੇਖਿਆ ਹੋਣਾ ਨਾ, ਅਸੀਂ ਤਾਂ ਪਹਿਲੀ ਵਾਰ ਦੇਖਿਆ।
ਮੈਨੂੰ ਉੱਪਰ ਤੇ ਗਲਗਲ ਵਰਗੀ ਸ਼ਕਲ ਲੱਗਦੀ ਹੈ।
ਆਹ ਦੇਖੋ ਜੀ, ਪਹਿਲੀ ਵਾਰ ਫਰੂਟ ਦੇਖਿਆ, ਫੋਟੋ ਖਿੱਚੀ। ਆਹ ਦੇਖੋ ਨੇੜੇ ਤੇ ਇੱਕ ਵਾਰ, ਆਹ ਦੇਖੋ ਫਰੂਟ ਸਾਰੇ ਲਾਲ ਹੈ, ਸੰਗਤਰੇ ਵਰਗਾ।
ਪਕਾਉਂਦੇ ਹੋਣੇ।
ਆਂਟੀ ਪਹਿਲੇ ਕਹਤੀ, ਕਹਿੰਦੀ ਸੰਗਤਰੇ ਵਰਗਾ ਨਿਕਲੂਗਾ, ਖਾ ਕੇ ਦੇਖਿਓ।
ਬੀਜ ਇਹਦੇ ਚ ਉਹਦੇ ਵਰਗੇ ਹੁੰਦੇ ਨਿੰਬੂਆਂ ਵਰਗੇ ਨਾ।
ਗੁੱਦ ਜੀ ਪਰ ਆਲੇ ਦੁਆਲੇ ਨਾ ਜਿਵੇਂ ਆਹ ਗੁੱਦ ਜੀ ਹੁੰਦੀ ਆ, ਦੇਖੋ ਆਹ ਤਾਰਨੀ ਪੈਂਦੀ ਹੈ।
ਜਿਵੇਂ ਗਲਗਲ ਦੀ ਗੁੱਦ ਹੁੰਦੀ ਆ ਮੋਟੀ।
ਹਾਂ, ਇਹ ਗੁੱਦ ਨਹੀਂ ਖਾਣੀ ਹੈਗੀ, ਭੁੱਲ ਕੇ ਖਾ ਨਾ ਲਿਓ, ਗੁੱਦ ਨਹੀਂ ਬਿਲਕੁਲ ਵੀ ਖਾਣੀ। ਫਿਰ ਮੈਨੂੰ ਦੱਸਿਓ ਵੀ ਚੁਕੰਦਰ ਕਹਿੰਦੇ ਨੇ ਇਹਨੂੰ, ਕਹਿੰਦੇ ਚੁਕੰਦਰ,
ਕੱਲੀਆਂ ਫਾੜੀਆਂ ਫਾੜੀਆਂ। ਚੁਕੰਦਰ।
ਚੁਕੰਦਰ।
ਚੁਕੰਦਰ। ਨਬੂ ਹੀ ਬੋਲ ਰਹੀ ਥੀ ਚੁਕੰਦਰ, ਪਤਾ ਨਹੀਂ ਸ਼ਾਇਦ ਚੁਕੰਦਰ ਨਹੀਂ, ਕੁਛ ਹੋਰ ਚੱਚਰ ਹੀ ਨਾਮ ਬੋਲ ਰਹੀ ਥੀ, ਮੈਂ ਦੇਖੂੰਗੀ।
ਇਹਦਾ ਬੂਟਾ ਕਾ ਬੇਲ ਆ? ਨਾ ਮੈਂ ਕਹਿੰਦਾ ਇਹਦੀ ਬੇਲ ਹੁੰਦੀ ਆ ਕਿ ਬੂਟਾ ਹੁੰਦਾ?
ਬੀਜ ਦੇਖੋ ਕਿੱਡੇ ਕਿੱਡੇ ਇਹਦੇ, ਇਹਦਾ ਖਾਸਾ ਵੱਡਾ ਪੇੜ ਜਿਹਾ ਲੱਗਿਆ ਹੋਇਆ ਤਾਂ।
ਅੱਛਾ, ਉਹਨਾਂ ਦੇ ਖਾਸੇ ਲੱਗੇ ਵੇ ਨੇ।
ਹਾਂ ਪੇੜ ਮੈਂ ਵੀਡੀਓ 'ਚ ਵੀ ਦਿਖਾਇਆ, ਪੇੜ ਜਿਹਾ ਤਾਂ ਨਾ ਖਾਸੇ ਨਹੀਂ, ਜਿਵੇਂ ਇੱਕ ਦੋ।
ਆਹੋ ਵੀ
ਬੀਬੀ ਖਾ ਕੇ ਦੱਸ ਲੈ, ਬੀਬੀ ਖਾ ਕੇ ਦੇਖ ਬੀਬੀ, ਨਵਾਂ ਫਰੂਟ ਆ।
ਖਾ ਕੇ ਦੇਖ।
ਜਿਵੇਂ ਗਲਗਲ ਹੁੰਦੀ ਆ।
ਐਵੇਂ ਨਹੀਂ, ਫਾੜੀ ਮੂੰਹ 'ਚ ਪਾ ਕੇ ਦੇਖ ਤਾਂ ਹੀ ਪਤਾ ਲੱਗੂਗਾ ਇੱਕ।
ਨਾ ਬੀਬੀ, ਉਹ ਪਹਿਲਾਂ ਟੇਸਟ ਲੈ ਰਹੀ ਹੈ, ਬਾਅਦ ਚ ਉਹ ਨਾ ਕਰੇ।
ਅੱਛਾ ਅੱਛਾ, ਵੀ ਕਿਤੇ ਮੂੰਹ 'ਚ ਚਲਿਆ ਜਾਵੇ।
ਐਦਨ ਨਹੀਂ, ਮੈਂ ਖਾ ਕੇ ਦੱਸਦੀ ਆ ਹੁਣ। ਬੀਬੀ ਦਾ ਘੰਟਾ ਲਾ ਦੂੰ ਐਪੀਸੋਡ ਖਤਮ ਕਰਨ ਨੂੰ।
ਬੀਬੀ
ਖੱਟ ਮਿਠਾ ਜਾ,
ਬੀਬੀ ਨਾਲ ਮੇਰੇ ਮੂੰਹ ਦਾ ਟੇਸਟ ਨਾ ਕਿਤੇ ਖਰਾਬ ਹੋ ਜੇ, ਤਾਂ ਕਰਕੇ ਹੌਲੀ ਹੌਲੀ ਖਾ ਰਹੀ ਆ।
ਖੱਟ ਮਿਠਾ ਜਾ ਹੈ ਨੀ।
ਖਟ ਮੀਠਾ।
ਮੈਨੂੰ ਐ ਲੱਗਦਾ ਵੀ ਇਹ ਗਲਗਲ ਪੱਕੀ ਵੀ ਆ।
ਹੂੰ।
ਨਹੀਂ, ਗਲਗਲਾਂ
ਹਾਂ।
ਗੱਲ ਗੱਲ ਤਾਂ ਫਿਰ ਐਡੀ ਕੁ-
ਨਹੀਂ ਹੈਗੀਆਂ,
ਅੱਛਾ।
ਨਾ ਗੱਲ ਗੱਲ ਤਾਂ ਸੰਤਰੇ ਤੋਂ ਮਾੜੀ ਜਿਹੀ ਬੜੀ ਹੁੰਦੀ ਐ ਐਡੀ ਕੁ।
ਕੋਈ ਨਾਮ ਬੋਲਿਆ।
ਨਾ ਨਾ, ਐਡੇ ਐਡੇ ਗਲਗਲਾਂ ਹੋਆ।
ਅੱਛਾ।
ਗਲਗਲਾਂ ਨਹੀਂ ਵੀ ਕਿਹਾ ਆਂਟੀ ਨੇ।
ਜੱਖਾਂ ਨੀ ਮਸੰਮੀ ਹੁੰਦੀ ਆ ਐਡੀ ਬੜੀ, ਅਸੀਂ ਚਾਪਟੀਆਂ ਜਿਹੀਆਂ ਤੋੜ ਤੋੜ ਕੇ ਲਿਜਾਂਦੇ ਹੁੰਦੇ ਤੇ
ਬੀਜ ਕਿਵੇਂ ਦੇ ਨੇ ਇਹਦੇ ਚ? ਬੀਜ।
ਬੀਜ ਆ ਦੇਖੋ ਬੜੇ ਬੜੇ,
ਜਲਾਲਪੁਰ ਵਾਲਿਆਂ ਦੀ ਲੱਗੀਆਂ ਵੀ ਹੁੰਦੀਆਂ ਤੀਆਂ।
ਇਹ ਆ ਤੇ ਵੱਡੇ ਵੱਡੇ ਆਏ ਆਏ ਬੀਜ ਵੱਡੇ ਵੱਡੇ, ਹੋਰ ਵੱਡੇ ਵੱਡੇ ਬੀਜ ਹੈ।
ਹੂੰ। ਬੀਜ ਤਾਂ ਸੰਤਰਿਆਂ ਵਾਂਗੂ ਹੀ ਨੇ।
ਫਰੂਟ ਹੈ ਵੀ ਨਵਾਂ ਫਰੂਟ ਹੈ, ਅਸੀਂ ਪਹਿਲੀ ਵਾਰ ਦੇਖਿਆ ਤੇ ਖਾਇਆ ਪਹਿਲੀ ਵਾਰ ਹੈ। ਤੁਸੀਂ ਦੱਸਿਓ ਵੀ ਇਹਨੂੰ ਕੀ ਕਹਿੰਦੇ ਆ। ਗੁੱਦ ਵੀ ਦੇਖੋ, ਇੰਨੀ ਇੰਨੀ ਮੋਟੀ ਗੁੱਦ ਜਿਵੇਂ ਰੂੰ ਹੁੰਦੀ ਆ।
ਹੂੰ। ਕਵਰ ਹੋਇਆ ਵਾ ਉਹਦੇ ਵਿੱਚ ਗੁੱਦਰ ਜਿਹਾ।
ਹੋਰ ਹੁਣ ਤਾਂ ਸਾਰੇ ਫਰੂਟ ਲਾਉਣ ਲੱਗ ਗਏ, ਹੌਲੀ ਹੌਲੀ ਅਸੀਂ ਵੀ ਜੜ ਦੇਣੇ ਆ ਸਾਰੇ।
ਜਿਹੜਾ ਆਈਕਣ
ਮਿੱਠੇ ਪਏ ਆ ਸੰਤਰੇ,
ਦਹੀਂ ਮੈਂ ਥੋੜਾ ਜਿਹਾ
ਅੰਦਰ ਚੱਕ ਲਿਆ, ਅੰਦਰ ਚੱਕ ਲਿਆ।
ਝੋਲੇ 'ਚ ਪਏ ਆ,
ਲੈ ਫੜ, ਸਾਫ ਤੇ ਹੀ ਲੈ ਲੈਣਾ।
ਇੱਕ ਖਾ ਲਾ ਸਾਬਤਾ।
ਨਾ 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 ਨਾ, ਆਪਾਂ ਵੀ ਲਾਵਾਂਗੇ ਸੰਤਰਾ।
ਝੋਲੇ 'ਚ ਪਏ ਅੰਦਰ ਪੌੜੀ ਕੋਲ।
ਆ ਉੱਤੇ ਹੁਣ ਸੰਗਤਰਾ ਹੀ ਲਾ ਦੇ।
ਨਾ ਨਾ, ਥੱਲੇ ਲਾਵਾਂਗੇ ਸੰਤਰਾ।
ਤਿੰਨ ਲੱਗ ਰਹੇ ਉਹਨਾਂ ਦੇ ਤਾਂ, ਤਿੰਨ ਭਰੇ ਪਏ ਆ ਹਜੇ। ਹੋਰ ਕਹਿ ਰਹੀ ਤੀ ਆਂਟੀ ਹੋਰ ਦੇਣ, ਮੈਂ ਕਿਹਾ
ਉੱਪਰ ਹੀ ਲਾਓ।
ਉੱਪਰ ਨਹੀਂ, ਤੈਨੂੰ ਬੜਾ ਪਤਾ ਹੈ, ਕਹਿੰਦੀ ਉੱਪਰ
ਨਾ ਇੰਨੇ ਨਹੀਂ ਦੇਣੇ।
ਹਾਂ ਹਾਂ।
ਲਾਓ। ਮੈਂ ਇੱਕਣ ਕਹਿ ਰਿਹਾ ਉਰੇ ਦਾ ਥੋਂ ਰੁੱਦੂਗਾ, ਥੱਲੇ ਨਾਲੇ ਪਾਣੀ ਬੰਦਾ ਹੁੰਦਾ ਮੋਟਰ ਦਾ ਕਿ ਨਹੀਂ? ਥੱਲੇ ਲਾਵਾਂਗੇ ਸੰਤਰਾ।
ਮਿੱਠੇ ਪਏ ਆ। ਪਹਿਲਾਂ ਤਾਂ ਸਾਨੂੰ ਜੂਸ ਪੀਆ ਸੀ ਤਿੰਨ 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 ਗਲਾਸ।
ਭਾਜੀ ਤੇਰੀ ਉੱਥੇ ਮਰਦੀ ਹੈਗੀ। ਆਪਾਂ ਲਾਉਣਾ ਹੀ ਕੰਧ ਦੇ ਨਾਲ ਨਾਲ ਨੇ।
ਤੁਸੀਂ ਨਾਲ ਚਲੇ ਤੁਹਾਨੂੰ ਮਿਲ ਜਾਂਦਾ ਨਾ।
ਆਪਾਂ ਨੇ ਲਾਉਣੀ ਕੰਧ ਦੇ ਨਾਲ ਨਾਲ ਹੀ ਲਾਉਣੇ ਨੇ।
ਮੈਨੂੰ ਪਤਾ ਨਹੀਂ ਸੀ।
ਕੱਲ੍ਹ ਨੂੰ ਗੇੜਾ ਕੱਢਿਆ ਆਇਓ, ਪੀ ਆਇਓ।
ਹੁਣ ਮੈਂ ਨਹੀਂ, ਮੈਨੂੰ ਪਤਾ ਨਹੀਂ ਸੀ, ਨਹੀਂ ਫਿਰ ਮੈਂ ਸਾਗ ਨਹੀਂ ਧਰਦੀ ਸੀ ਅੱਜ।
ਕਿ ਮੈਂ ਰਹਿ ਗਈ ਤੀ, ਐ ਕਹਿ ਦਿਓ ਕਦੇ ਮੈਂ ਰਹਿ ਗਈ ਤੀ ਜੂਸ ਤੇ ਮੈਨੂੰ ਦੋ ਬਣਾ ਕੇ।
ਨਾ ਨਾ, ਉਹ ਤਾਂ ਕਹਿ ਤੀ ਬਹਿ ਜਾ ਮਾਸੀ, ਕਹਿੰਦੀ ਹੁਣ ਬਣਾ ਦਾਨੀ ਮੈਂ। ਨਾ ਨਾ।
ਸਾਗ ਧਰਿਆ ਵਾ।
5 ਵੱਜ ਗਏ ਤੇ ਆਪਾਂ ਹੁਣ ਦੇਖੀਏ ਸਾਗ ਰਿੱਝਣ ਵਾਲਾ ਹੀ, ਫਿਰ ਉਹਤੇ ਬਾਅਦ ਘੋਟਣਾ ਵੀ ਆ।
ਮੈਂ ਥੋੜਾ ਜਿਹਾ ਪਾਣੀ ਹੋਰ ਪਾ ਤਾ ਹਨਾ।
ਅੱਛਾ ਪਿਆ ਇਹ ਟਾਈਮ ਚੰਗੀ ਤਰ੍ਹਾਂ ਰਿੱਝ ਜੂਗਾ ਹਨਾ।
ਲਾ ਲਾ ਦੇ ਬਸ।
ਜੂੜਾਂ ਬਿਨਾਂ ਇਹ ਦੁੱਧ ਨਹੀਂ ਦਿੰਦੀਆਂ।
ਹੋਰ।
ਇੱਧਰ ਬੀਬੀ ਭੇਜਤੀ ਪਿੱਛੇ, ਮੈਂ ਆਦਾ ਪਾਣਾ।
ਹਾਂ।
ਮੈਂ ਕਿਹਾ ਬੀਬੀ ਨੂੰ, ਬੀਬੀ ਮੈਂ ਕਿਹਾ ਬੀਬੀ ਨੂੰ ਮਸਕਾ ਜਿਹਾ ਲਾ ਕੇ, ਬੀਬੀ ਜਾਈ ਮਾੜਾ ਜਿਹਾ ਆਦਾ ਪਾ ਕੇ ਸਾਗ ਚ। ਮਸਕਾ ਜਿਹਾ ਲਾਇਆ, ਸੰਗਤਰਾ ਖੱਟਾ ਮਿੱਠਾ ਤਾਂ ਉਹ ਨਹੀਂ ਲੱਗਿਆ, ਮਸਕਾ ਜਿਹਾ ਲਾਇਆ।
ਯੂਵੀ ਵਾਸਤੇ ਲੱਡੂ ਰੱਖਣਾ ਤਾਂ ਉਹ ਵੀ ਮੈਂ ਖਾ ਗਈ।
ਹੋਰ
ਕਾਹਦੀ ਮੇਰੀ ਡਾਈਟਿੰਗ ਹੈ ਬੀਬੀ, ਲੱਡੂ ਤਾਂ ਖਾ ਗਈ ਮੈਂ।
ਮੁਕਤੀ ਨਾ ਜਈ ਵੀ ਮੁੱਤੀ ਜਾਂਦੀ ਹੈ, ਜੇ ਚੀਜ਼ ਆ ਜੇ ਫਿਰ ਜਦੇ ਉਹ ਹੋ ਜਾਂਦਾ। ਮੈਂ ਉਹ ਖੁਰਾਕ ਘਟਾ ਰਹੀ ਹਾਂ।
ਐਨ ਟਾਈਮ ਤੇ ਪਾਣ ਲੱਗੇ ਨਾ, ਫਿਰ ਹੁਣ ਰਿੱਝਣਾ ਘੱਟ ਆ।
ਨਾ ਰਿੱਝਦਾ ਤਾਂ ਨਹੀਂ ਹੈ ਹੁਣ।
ਹੋਰ ਫਿਰ ਸਾਬਤਾ ਸਾਬਤਾ ਰਹਿ ਜਾਣਾ ਜਾਂ ਮਸ਼ੀਨ ਕੋ ਲਾਉਣੀ ਆ। ਟਾਈਮ 5:15 ਦਾ ਏ, ਪਰ 4:45 ਦਾ ਏ, ਪਰ ਦਿਨ ਦੇਖੋ ਕਿੱਥੇ ਚਲੇ ਗਿਆ। ਦਿਨ ਤਾਂ ਦਿਖੇ ਨਹੀਂ ਰਿਹਾ। ਥੋੜੇ ਚਿਰ ਤੱਕ ਹੁਣ ਸਾਗ ਘੋਟ ਦੇਣਾ ਏ। ਦਰਾਣੀ ਤਾਂ ਮੇਰੀ ਗਈ ਹੋਈ ਆ ਪੇਕਿਆਂ ਨੂੰ। ਬੀਬੀ ਉਹ ਰੋਜ਼ ਹੀ ਤੁਰ ਪੈਂਦੀ ਆ ਪੇਕਿਆਂ ਨੂੰ।
ਉਹਦੀ ਭੂਆ ਦੀ ਕੁੜੀ ਆਈ ਵੀ ਆ।
ਹੈਂ?
ਉਹਦੀ ਭੂਆ ਦੀ ਕੁੜੀ ਆਈ ਵੀ ਆ।
ਨਾ, ਰੋਜ਼ ਤੁਰਦੀ ਆ।
ਉਹਨੇ ਬਾਹਰ ਨੂੰ ਜਾਣਾ ਹੈ।
ਨਾ ਨਾ, ਜਾਣ ਕੇ ਜਾਂਦੀ ਆ।
ਤਾਂ ਗਈ ਹੈ।
ਨਾ ਨਾ, ਜਾਣ ਕੇ ਜਾਂਦੀ ਆ। ਜਾਣ ਕੇ ਚਲੇ ਗਈ ਵੀ ਅੱਜ ਸਾਗ ਧਰਨਾ ਤਾਂ
ਲੈ
ਵੀ ਆਪੇ ਧਰੀ ਜਾਣਗੀਆਂ ਪਿੱਛੇ ਤੇ।
ਹੁਣ ਆਥਣ ਨੂੰ ਕਹਿੰਦੀ ਸੀ ਆਉਂਗੀ, ਨਹੀਂ ਆਊਗੀ ਭਾਈ ਨਹੀਂ।
ਐ ਨਹੀਂ ਪਤਾ ਨਾ, ਆਊਗੀ ਤਾਂ ਜ਼ਰੂਰ ਬੀਬੀ, ਬਸ ਰੋਟੀ ਉਹ ਖਾਣ ਆਊਗੀ। ਰਾਤ ਦੀ ਰੋਟੀ ਖਾਊ ਸਾਗ ਨਾਲ ਗਰਮ ਗਰਮ ਮੱਕੀ ਦੀ ਬਾਸ। ਟੱਪਰੀ ਆ।
ਨਾ ਵੀ ਮੈਟ ਉੱਚਾ ਨੀਵਾਂ ਹੋ ਗਿਆ ਵੀ
ਅੱਛਾ,
ਬਾਲਟੀ ਧਰਨੀ ਔਖੀ ਆ,
ਮੈਟ ਸੈੱਟ ਹੈ।
ਤੀਸਲ ਜਾਂਦਾ ਏ ਹਨਾ, ਮੈਟ ਤੀਸਲਦਾ ਏ।
ਬਾਲਟੀ ਧਰਨੀ ਔਖੀ ਆ।
ਮੈਂ ਸਭ ਉਧਰ ਬਚਾਵਾਂਗੇ।
ਕਿਉਂ ਠੰਡਾ।
ਤੜਕਿਓਂ ਕੱਟੀ ਠੰਡ ਠੰਡ ਆ ਕੱਟਰੂ ਬੈੜੀ ਇੱਧਰ ਕੱਢ ਦਾਂਗੇ।
ਠੰਡ ਹੈ ਫਿਰ ਵੀ, ਠੰਡ ਹੁਣ ਦਿਨ ਪਰ ਦਿਨ ਵਧ ਰਹੀ ਆ।
ਨਾ ਕੱਟਰੂ ਨੂੰ ਔਖਾ।
ਹੋਰ
ਚਲ ਮੈਂ ਤਾਂ ਖੜੀਆਂ ਰਹਿਣਗੀਆਂ।
6 ਹੋਣ ਵਾਲੇ ਆ।
ਹੋਰ
ਦੁੱਧ ਉਬਲ ਗਿਆ।
ਹੁਣ ਇੱਧਰ ਆ ਗਈ ਤੇਰੀ ਮੰਮੀ ਮੇਰੇ ਮਗਰੇ।
ਹੂੰ ਹੂੰ ਦੁੱਧ ਉਬਾਲਤਾ।
ਦੁੱਧ ਉੱਬਲ ਗਿਆ।
ਲੋ ਜੀ, ਬੀਬੀ ਨੇ ਉਬਾਲਿਆ ਦੁੱਧ।
ਬੀਬੀ ਦਾ ਪਤਾ ਹੀ ਨਹੀਂ ਹੈਗਾ ਬੀਬੀ ਨੂੰ ਤਾਂ। ਤੇਰੀ ਮੰਮੀ ਉਹ ਭੁੱਲ ਗਈ ਧਰ ਕੇ ਉਰਾ ਆ ਗਈ।
ਯਾ ਹਾਂ, ਮੇਰੇ ਨਾਲ ਬਹਿਸ ਕਰਨਾ।
ਫਿਰ ਮੈਂ ਐਂ ਕਿਹਾ ਤਾਂ ਕਾਹਨੂੰ, ਮੈਂ ਕਿਹਾ ਤਾਂ ਮੈਂ ਮੈਨੂੰ ਦੱਸ ਦਿੰਦੀ ਵੀ ਮੈਂ ਦੁੱਧ ਧਰਿਆ।
ਮੇਰੇ ਨਾਲ ਬਹਿਸ ਕਰਦੀ ਕਰਦੀ ਦੁੱਧ ਹੀ ਭੁੱਲ ਗਈ। ਹੋਰ ਕੱਟ ਨਹੀਂ,
ਕਾਹਨੂੰ ਕਹਿੰਦੀ ਮੈਂ ਤੇਰੇ ਕੋਲ ਹੀ ਆ ਗਈ, ਕਹਿੰਦੀ ਭੁੱਲ ਗਈ।
ਬਹਿਸ ਕਰਨ ਇੱਕ ਨਾਲ ਇੱਕ ਫਰੀ। ਲੋ ਜੀ, ਟਾਈਮ ਦੇਖੋ ਕਿਹੜਾ ਹੁਣ ਸਾਗ ਘੋਟਣ ਦਾ। ਹਨੇਰਾ ਹੋ ਗਿਆ, ਹਨੇਰਾ ਹੋ ਗਿਆ।
ਸਾਗ ਘੋਟਾਂ ਦਾ ਲੂਣ ਮਿਰਚ ਪਤਾ ਨਹੀਂ ਕਿਵੇਂ ਹੋਊਗਾ।
ਅੱਜ ਸੰਗਤਰੇ ਖਾ ਖਾ ਇੰਨੇ ਰੱਜੇ ਪਏ ਆ ਨਾ।
ਮੈਂ ਤਾਂ ਇੱਕੋ ਖਾਇਆ।
ਹੈ ਮੈਂ ਸੰਗਤਰਾ ਵੀ ਖਾਇਆ, ਚਕੋਤਰਾ ਵੀ ਖਾਇਆ,
ਰਾਤ ਨੂੰ ਖਾਵਾਂਗੇ, ਰਾਤ ਨੂੰ ਖਾਵਾਂਗੇ। ਨਾ ਰਾਤ ਨੂੰ ਖਾਵਾਂਗੇ।
3 ਗਲਾਸ ਜੂਸ।
ਉਹ ਜੂਸ ਕੱਢ ਲਿਓ ਇੱਕ ਇੱਕ ਸ਼ਾਮ ਨੂੰ ਖਾ ਲਾਂਗੇ। ਜੂ ਵੀ ਤਾਂ ਨਹੀਂ ਖਾ ਕੇ ਗਿਆ।
ਨਾ ਆ ਕੇ ਖਾਊਗਾ, ਟਾਈਮ ਹੀ ਨਹੀਂ ਮਿਲਿਆ ਉਹਨੂੰ, ਬਾਅਦ ਚ ਦੇਖਿਆ ਉਹਨੂੰ ਸੰਗਤਰੇ। ਹਾਏ ਹਾਏ, ਕੋਲ ਗਿਰ ਗਿਆ ਤੀ।
ਮੇਰਾ ਤਾਂ ਜਲਿਆ ਵਾ ਹੀ ਆ, ਤੁਹਾਡਾ ਤਾਂ ਸਰਨਾ ਵੀ ਨਹੀਂ।
ਅੱਛਾ, ਮੈਂ ਤਾਂ ਆ ਹੱਡੀ ਜਿਹੜੀ ਦੁਖਦੀ, ਮੈਨੂੰ ਐ ਲੱਗਦਾ ਹੱਡੀ ਵੱਧ ਰਹੀ ਆ ਮੇਰੀ।
ਮੇਰੀ ਸਾਸੂ ਮਾਂ ਲੰਗੜੀ ਹੋਣੀ ਸ਼ੁਰੂ ਹੋ ਗਈ।
ਹੱਡੀ ਵੱਧ ਰਹੀ ਆ, ਆਹ ਹੱਡੀ ਵੱਧ ਕੇ ਨਾ ਜਿਹੜੀ ਆਹ ਚੀਜ਼ ਹੈ, ਆਹ ਚੀਜ਼ ਹੈ, ਇਹ ਨਾੜਾਂ ਦੁਖ ਰਹੀਆਂ ਨੇ ਮੇਰੀਆਂ।
ਹੂੰ। ਮੈਂ ਹਾਸੀ ਖੇਲ ਦੀ ਗੱਲ ਨਹੀਂ ਹੈਗੀ, ਫਿਰ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਕਿਹਾ ਤਾ
ਆਹ ਨਾੜਾਂ ਦੁਖ ਰਹੀਆਂ। ਨਾ ਆ ਹੁਣ ਚੇਪੀ ਲਵਾ ਕੇ ਆਉਂਗੀ, ਚੇਪੀ ਲਵਾ ਕੇ ਆਊਂ, ਹੱਡੀ ਵੱਧ ਰਹੀ ਹੈ ਮੈਨੂੰ ਪਤਾ ਹੈ।
ਵੀ ਟੈਸਟ ਕਰਵਾਓ।
ਉਹ ਜਿਹੜੀਆਂ ਉਰਲ ਆ,
ਹੋਰ ਕਿਉਂਕਿ ਪਹਿਲਾਂ ਕਮੈਂਟ ਆਏ ਤੇ ਬਹੁਤ ਸਾਰਿਆਂ ਦੇ।
ਜਿਹੜੀਆਂ ਆ ਲੱਤਾਂ ਕੈੜੀਆਂ ਤੀਆਂ, ਉਹ ਤਾਂ ਹੈਗੀਆਂ ਪੋਲੀਆਂ, ਹੁਣ ਠੀਕ ਆ ਉਹ ਤਾਂ।
ਹਾਂ। ਹੂੰ।
ਉਹ ਆ ਹੱਡੀ ਵੱਧ ਰਹੀ ਹੈ ਮੈਨੂੰ ਲੱਗਦਾ।
ਬਹੁਤ ਸਾਰਿਆਂ ਦੇ ਕਮੈਂਟ ਆਏ ਤੇ ਕਹਿੰਦੇ ਟੈਸਟ ਕਰਾਓ ਵੀ ਉਹ ਕੁਛ ਵੀ ਉਹ ਹੁੰਦਾ ਨਾ, ਪਤਾ ਨਹੀਂ ਕਿਆ ਯੂਰੀਆ ਯਾਰੀਆ ਨਹੀਂ ਹੁੰਦਾ, ਪਤਾ ਨਹੀਂ ਕਿਆ ਹੋ ਗਿਆ ਤਾਂ।
ਕਸਟਰੋਲ।
ਨਹੀਂ, ਮੈਂ ਕਿਹਾ ਤੁਹਾਨੂੰ ਮੈਂ ਗੱਲ ਹੀ ਭੁੱਲ ਗਈ ਕਿਆ ਹੋ ਜਾਂਦਾ ਏ, ਵੀ ਟੈਸਟ ਕਰਾਓ ਵੀ ਪਤਾ ਲੱਗ ਜੂਗਾ।
ਨਾ ਝੁੰਗੀ ਵਾਲੇ ਨੂੰ ਕਹੂੰਗੀ ਮੈਂ ਤਾਂ ਕੱਲ ਵੀ ਮੈਂ
ਹੋਰ ਔਖਾ ਏ।
ਦੇਖਦੀ ਹਾਂ।
ਤੂੰ ਆਪ ਕਹਿ ਰਹੀ ਤੀ
ਕੀ।
ਆ ਹੁਣ ਜਦ ਉਹਨੂੰ ਉਹ ਸੰਗਤਰਿਆਂ ਨੂੰ ਕਹਿਤਾ, ਮੈਂ ਕਿਹਾ ਤੇਰੇ ਸੰਗਤਰੇ ਅਸੀਂ ਲੈ ਆਏ। ਮੈਂ ਕਿਹਾ ਹਰਪ੍ਰੀਤ ਦੀ ਮੰਮੀ ਭੇਜੂਗੀ ਤੈਨੂੰ ਸੰਗਤਰੇ। ਮੈਂ ਕਿਹਾ ਉਹਨੂੰ ਕਹਿ ਰਹੀ ਤੀ ਮੈਂ ਕਿਹਾ ਮੰਮੀ ਵੀ ਲੰਗੜੀ ਹੋ ਗਈ। ਨਾ ਪੁੱਛ ਲਿਓ ਚਾਹੇ ਉਹਨੂੰ, ਮੈਂ ਕਹਿ ਰਹੀ ਤੀ, ਮੈਂ ਕਿਹਾ ਤਾਂ ਆਪ ਲੰਗੜਾ ਕੇ ਤੁਰਨ ਲੱਗ ਗਈ।
ਹੋਰ।
ਉਹਨੇ ਦੇਖੀ ਨੀ ਨਾ ਹੋਣੀ ਤੁਰਦੀ ਫਿਰ, ਨਹੀਂ ਤਾਂ ਉਹ ਆਪੇ ਕਹਿ ਦਿੰਦੀ ਵੀ ਦੀਦੀ ਲੰਗੜੀ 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 ਕਾਹਤੇ ਤੁਰਦੀ ਐ। ਫਿਰ ਮੈਂ ਹੀ ਕਿਹਾ ਉਹਨੂੰ, ਉਹਨੇ ਜਦ ਦਿਖਿਆ ਨੀ ਉਹਨੂੰ, ਫਿਰ ਮੈਂ ਕਿਹਾ ਵੀ
ਨੂਣ ਮਿਰਚ ਪਤਾ ਨੀ ਕਿਵੇਂ ਹੋਊਗਾ।
ਹੈਂ
ਨੂਣ ਮਿਰਚ ਪਤਾ ਨੀ ਕਿਵੇਂ ਹੋਊਗਾ।
ਵਧੀਆ ਹੀ ਹੋਊਗਾ।
ਅਰੇ ਐ ਆਲਣ ਪਾਇਆ ਕਰੋ, ਇਹਦੇ ਨਾਲ ਨਹੀਂ ਆਲਣ ਪੈਂਦਾ।
ਮੈਂ ਕਿਆ ਕਰਾਂ ਹੁਣ, ਮੈਂ ਤਾਂ ਫਿਰ ਸਿੱਧਾ ਹੀ ਚੱਲ ਪੈਂਦੀ ਆ ਮਸ਼ੀਨ ਨਾਲ।
ਨਹੀਂ, ਮੈਂ ਇਹਦੇ ਨਾਲ ਨਾ ਪਾਇਆ ਕਰੋ ਆਲਣ। ਮਸ਼ੀਨ ਵੀ ਬੇਸ਼ੱਕ ਫੇਰ ਲਓ, ਆਲਣ ਇਹਦੇ ਤੇ ਫੇਰ।
ਪਹਿਲਾਂ ਮੈਂ ਇਹੀ ਪਾਉਂਦੀ ਹੁੰਦੀ ਸੀ ਪਿੰਡ 'ਚ, ਇਹ ਤਾਂ ਹੁਣ ਮਸ਼ੀਨ ਕਰਸੀ ਤਾਂ ਮੈਂ ਚੱਕੀ ਨਹੀਂ ਹੈ ਨਹੀਂ ਉਹ ਭਈਆ।
ਉਹ ਕਿੱਥੇ ਆ ਕੜਛੀ? ਕੜਛੀ ਕਿੱਥੇ? ਉੱਪਰ ਦੇਖੀ ਭਲਾ।
ਲਓ ਜੀ, ਰੋਟੀ ਪਾਣੀ ਅਸੀਂ ਖਾ ਲਿਆ ਤੇ ਹਮੇਸ਼ਾ ਮੈਂ ਵੀਡੀਓ the and ਇਸ ਕਮਰੇ 'ਚ ਬਹਿ ਕੇ ਕਰਦੀ ਹੁੰਦੀ ਆ। ਤੁਹਾਨੂੰ ਤਾਂ ਹੁਣ ਪਤਾ ਹੀ ਲੱਗ ਗਿਆ ਹੋਣਾ, ਜਿਹੜੇ ਹਰ ਰੋਜ਼ ਦੇ ਦੇਖਣ ਵਾਲੇ ਨੇ ਹਨਾ, ਉਹਨਾਂ ਦਾ ਪਛਾਣ ਆਈ ਜਾਂਦਾ ਵੀ ਹਾਂ ਇਹ ਉਹੀ ਕਮਰਾ ਏ, ਇੱਥੇ ਵੀਡੀਓ ਬਹਿ ਕੇ ਦੀਦੀ ਐਂਡ ਕਰਦੀ ਆ। ਤੇ ਮੈਂ ਹਰ ਰੋਜ਼ ਇਸੇ ਕਮਰੇ 'ਚ ਆ ਕੇ ਐਂਡ ਕਰਦੀ ਆ, ਹੋਰ ਹਰ ਰੋਜ਼ ਦੀ ਤਰ੍ਹਾਂ। ਤੇ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਸੰਗਤਰੇ ਅਸੀਂ ਲਿਆਏ 10-12 ਕਿੱਲੋ ਤੇ ਅੱਧੇ ਅੱਧੇ ਅਸੀਂ ਤਿੰਨ ਘਰਾਂ ਨੇ ਵੰਡ ਲਏ। ਮਤਲਬ ਰਾਵੀ ਉਹਨਾਂ ਨੇ ਇੱਧਰ, ਮਾਸੀ ਉਹਨਾਂ ਨੇ, ਹਰਪ੍ਰੀਤ ਦੀ ਮੰਮੀ, ਤੇ ਸਾਰੇ ਵਲੌਗ 'ਚ ਰਾਵੀ ਤੇ ਹੁਣ ਮਾਸੀ ਜੀ ਦਾ ਪਤਾ ਹੀ ਲੱਗ ਗਿਆ ਹਨਾ ਸਾਰਿਆਂ ਨੂੰ ਵੀ, ਕਿਉਂਕਿ ਜ਼ਿਆਦਾਤਰ ਵਲੌਗ 'ਚ ਬਹੁਤ ਆਉਂਦੇ ਨੇ। ਤੇ ਅੱਧੇ ਅਸੀਂ ਰੱਖ ਲਏ ਤੇ ਆਪਣਾ ਵੰਡ ਲਿਆ, ਤੇ ਇੱਕ ਜਿਹੜਾ ਵੱਡਾ ਜਿਹਾ ਫਰੂਟ ਤਾਂ ਉਹ ਮੈਂ ਤੇ ਹਰਪ੍ਰੀਤ ਦੀ ਮੰਮੀ ਨੇ ਅੱਧਾ ਅੱਧਾ ਲੈ ਲਿਆ, ਕਿਉਂਕਿ ਅਸੀਂ ਪਹਿਲੀ ਵਾਰ ਸੀਗਾ ਤਾਂ ਕਰਕੇ ਫਿਰ ਅਸੀਂ ਦੇਖਣਾ ਸੀ ਵੀ ਕਿਵੇਂ ਹੁੰਦਾ ਉਹ। ਫਿਰ ਵੀ ਤੁਸੀਂ ਵੀ ਟੇਸਟ ਕਰੋ, ਆਪਾਂ ਵੀ ਅਸੀਂ ਵੀ ਕਰਦੇ ਹਾਂ। ਚਲੋ ਜੀ, ਸੰਗਤਾਂ ਹੁਣ ਕੱਲ੍ਹ ਨੂੰ ਕੱਢਾਂਗੇ ਜੂਸ ਅਗਲੀ ਵੀਡੀਓ 'ਚ, ਕਿਉਂਕਿ ਅੱਜ ਤਾਂ ਅਸੀਂ ਐਵੇਂ ਚੱਕ ਚੱਕ ਕੇ ਖਾ ਲਏ ਤੇ ਜੂਸ ਕੱਲ੍ਹ ਨੂੰ ਕੱਢਾਂਗੇ। ਤੇ ਹੁਣ ਮਿਲਦੇ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ।